ਮਹਾਰਾਜ ਕਹਿੰਦੇ ਆ ਹਥਿਆਰ ਰੱਖਣੇ ਜ਼ਰੂਰੀ ਆ। ਬਾਬਾ ਜਰਨੈਲ ਸਿੰਘ ਜੀ ਨੇ ਵੀ ਉਹੀ ਬਚਨ ਕੀਤਾ ਜੋ ਪਿਓ ਕਲਗੀਧਰ ਜੀ ਕਰਕੇ ਗਏ। ਹਥਿਆਰ ਰੱਖੋ। ਹਾਂ, ਜੇ ਹਥਿਆਰ ਰੱਖ ਕੇ ਬੰਦਾ ਮਾਰਨਾ ਪਾਪ ਆ ਨਾ, ਤੇ ਹਥਿਆਰ ਰੱਖ ਕੇ ਜੇ ਹੱਕ ਨਾ ਲੈ ਫਿਰ ਉਦੋਂ ਵੀ ਵੱਡਾ ਪਾਪ ਆ। ਤੇ ਦਿੱਲੀ ਵਾਲੇ ਅੱਜ ਵਿਧਵਾ ਕਲੋਨੀ ਨਾ ਬਣਦੀ ਜੇ ਸਾਡੇ ਕੋਲੋਂ ਹਥਿਆਰ ਖੋਏ। ਅਸੀਂ ਨਹੀਂ ਹਥਿਆਰ ਰੱਖੇ ਕਿ ਸਾਨੂੰ ਹਥਿਆਰ ਰੱਖਣ ਦੀ ਕੀ ਲੋੜ ਆ। ਅੱਧ ਨਾਲੋਂ ਜ਼ਿਆਦੀਆਂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਜਿਨ੍ਹਾਂ ਦੇ ਸੁਹਾਗ ਗਏ ਆ, ਉਹ ਵਿਧਵਾ ਨਾ ਹੁੰਦੀਆਂ। ਇਹ ਜ਼ਰੂਰੀ ਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਜਿਹੜੀ ਅੱਜ ਵਿਰੋਧੀਆਂ ਨੂੰ ਚੁੱਭਦੀ ਆ ਨਾ, ਯਤਨ ਲੱਗਿਆ ਹੋਇਆ ਸਾਰਿਆਂ ਦਾ ਰਲ ਕੇ ਕਿ ਸ਼੍ਰੀ ਦਸਮ ਮਹਾਰਾਜ ਜੀਆਂ ਦੀ ਬਾਣੀ ਦੇ ਬਾਬਤ ਕੂੜ ਪ੍ਰਚਾਰ ਕਰੀ ਜਾਓ ਵੀ ਦਸਮ ਦੀ ਬਾਣੀ ਹੈ ਨਹੀਂ। ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਾਡਾ ਪਿਓ ਆ, ਤੇ ਮੇਰੇ ਪਿਓ ਦੀ ਤੇ ਹੱਥ ਲਿਖਤ ਚਿੱਠੀ ਕਿਉਂ ਨਾ ਹੋਵੇ, ਅਸੀਂ ਉਹ ਵੀ ਪੜਾਂਗੇ। ਰੋਕ ਕੇ ਤੇ ਵਿਖਾਓ। ਇਹ ਸੱਚ ਆ। ਗੁਰ ਕੀ ਨਿੰਦਾ
ਸੁਣੇ ਨਾ ਕਾਨ,
ਭੇਟਾ ਸੰਗ
ਕਰੇ ਕਿਰਪਾਨ,
ਕਰੇ ਕਿਰਪਾਨ। ਤੇ ਜਿਹੜੇ ਦਸਮ ਦੇ ਵਿਰੋਧੀ ਆ, ਜੇ ਬਾਬਾ ਜਰਨੈਲ ਸਿੰਘ ਜੀ ਨੂੰ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਮੰਨਦੇ ਨਾ ਵੀ ਮਹਾਂਪੁਰਖ ਇਹੋ ਜਿਹੇ ਸੰਤ ਸਿਪਾਹੀ ਹੋਏ ਆ ਕਿ ਜਿਨ੍ਹਾਂ ਦੇ ਇੱਕ ਬੋਲ ਤੇ ਇੱਕ ਨਹੀਂ, ਦੋ ਨਹੀਂ, ਸੈਂਕੜੇ ਨਹੀਂ, ਹਜ਼ਾਰ ਨਹੀਂ, ਲੱਖਾਂ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ। ਤੇ ਉਸ ਮਰਦ ਦੇ ਬੋਲਿਆ ਹਲਕਿਆ ਕੁੱਤਾ ਤੇ ਦਸਮ ਦਾ ਵਿਰੋਧੀ ਜਿੱਥੇ ਮਿਲਦਾ ਨਾ, ਕੀ ਕਰਨਾ, ਜੂਤ ਲਾ ਲਓ, ਜਿੰਨੀਆਂ ਪੈਂਦੀਆਂ ਤੇ ਜਿੱਥੇ ਵੱਜਦੀਆਂ ਬਸ ਫਿਰ ਵੱਜਣ ਦਿਓ। ਕਿਵੇਂ ਬਰਦਾਸ਼ਤ ਕਰਾਂਗੇ ਵੀ ਸਾਡੇ ਮਹਾਰਾਜ ਦੀ ਬਾਣੀ ਨੂੰ ਕਹਿੰਦੇ ਵੀ ਬਾਣੀ ਹੈ ਨਹੀਂ। ਜਾਪ ਸਾਹਿਬ ਪੜ੍ਹਦੇ ਹੋ, ਕਿਹੜੇ ਮੁਖਾਰਬਿੰਦ ਦੀ ਬਾਣੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਜਾਪ ਸਾਹਿਬ ਤਵੈ ਪ੍ਰਸਾਦ ਸਵਈਏ ਚੌਪਈ ਸਾਹਿਬ ਮੁਨਕਰ ਹੋਵੋਗੇ, ਅਰਦਾਸ ਕਰਦੇ ਹੋ ਮੁਨਕਰ ਹੋਵੋਗੇ? ਨਹੀਂ ਹੋ ਸਕਦੇ। ਇਸ ਕਰਕੇ ਮੇਰੀ ਬੇਨਤੀ ਆ ਸਮੁੱਚੀ ਗੁਰੂ ਕੀ ਸੰਗਤ ਦੇ ਚਰਨਾਂ ਵਿੱਚ, ਭਾਈ ਆਪਣੇ ਪੁਰਾਤਨ ਇਤਿਹਾਸ ਦੇ ਨਾਲ ਜੁੜੋ, ਮਹਾਰਾਜ ਦੀ ਬਾਣੀ ਪੜ੍ਹੋ ਤੇ ਸੁਣੋ। ਦਸਮ ਦੀ ਬਾਣੀ ਕਦੇ ਪੜ੍ਹ ਕੇ ਵੇਖਿਓ। ਅੱਗੇ ਯੋਧੇ ਚੰਡੀ ਦੀ ਵਾਰ ਪੜ੍ਹਦੇ ਸੀ ਤੇ ਸਵਾ ਸਵਾ ਲੱਖ ਨਾਲ ਮੁਕਾਬਲਾ ਇਕੱਲੇ ਕਰ ਜਾਂਦੇ ਸੀ, ਤੇ ਅੱਜ ਸਾਨੂੰ ਬਾਣੀ ਤੋਂ ਦੂਰ ਕੀਤਾ ਜਾ ਰਿਹਾ। ਨਹੀਂ ਭਾਈ, ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਕਲਗੀਧਰ ਜੀ ਦੇ ਧੀਆਂ ਤੇ ਪੁੱਤ ਖਵਾਉਣ ਦੇ ਹੱਕਦਾਰ ਬਣੋ। ਮੇਰੀਆਂ ਭੈਣਾਂ ਨੂੰ ਬੇਨਤੀ ਆ, ਮਾਤਾ ਗੁਜਰ ਕੌਰ ਦੀਆਂ ਵਾਰਸਾਂ, ਇਹ ਬਾਪੂ ਨਾਲ ਪ੍ਰਣ ਕਰਕੇ ਜਾਓ, ਤਿਆਰ ਬਰ ਤਿਆਰ ਹੋਣਾ, ਅੰਮ੍ਰਿਤਧਾਰੀ ਹੋਣਾ, ਮਾਤਾ ਸਾਹਿਬ ਕੌਰ ਦੀਆਂ ਵਾਰਸਾਂ ਬਣੀਏ। ਦਿਓ ਜੀ ਅਸੀਸ। ਸਰਬੱਤ ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਸਾਊਂਡ ਵਾਲੇ ਭਰਾਵਾਂ ਦਾ, ਜਿਨ੍ਹਾਂ ਬੜੇ ਸੁਚੱਜੇ ਢੰਗ ਦੇ ਨਾਲ ਆਪਣੀ ਸੇਵਾ ਨਿਭਾਈ ਆ। ਵੇਖੋ ਖਾਲਸਾ ਜੀ, ਜਿਹੜਾ ਬੁਲਾਰਾ ਵਾ ਨਾ, ਉਹਦੇ ਵਾਸਤੇ ਚੰਗਾ ਸਾਊਂਡ ਹੋਣਾ ਬੜਾ ਜ਼ਰੂਰੀ ਆ। 4 ਦਿਨ ਹੋ ਗਏ ਜੀ ਆਰਾਮ ਨਹੀਂ ਕਰ ਪਾ ਰਹੇ ਸੀ ਚੰਗੀ ਤਰ੍ਹਾਂ, ਕਿਉਂਕਿ ਰਾਤ ਦੇ ਸਮਾਗਮ ਸ਼ੁਰੂ ਹੋ ਗਏ।
ਤੇ ਦਿਨ ਰਾਤ ਸੰਗਤ ਦੇ ਦਰਸ਼ਨਾਂ ਵਾਸਤੇ ਮਹਾਰਾਜ ਜੀ ਹੁਕਮ ਲਾ ਦਿੰਦੇ ਆ। ਸੰਗਤ ਦਾ ਗੁਰੂ ਦਾ ਹੁਕਮ ਸਿਰ ਮੱਥੇ। ਮਹਾਰਾਜ ਨੇ ਤਰਸ ਕੀਤਾ ਸੀ, ਇੰਨੇ ਜੋਗੇ ਨਹੀਂ ਜਿੰਨਾ ਮਹਾਰਾਜ ਜੀ ਨੇ ਮਾਣ ਸਤਿਕਾਰ ਆਪ ਸੰਗਤ ਜੀ ਬਖਸ਼ਦੇ ਹੋ। ਤੇ ਗਲੇ ਥੱਕੇ ਬਹੁਤ ਸੀ, ਤੁਸੀਂ ਸਾਨੂੰ ਪ੍ਰਬੰਧ ਕਰਕੇ ਦਿੱਤਾ ਤੇ ਬਹੁਤ ਧੰਨਵਾਦ ਸਮੁੱਚੇ ਪ੍ਰਬੰਧਕ ਜਨਾਂ ਦਾ, ਜਿਨ੍ਹਾਂ ਦਾ ਇਸ ਚੱਜਾ ਡਿਸਪਲਿਨ, ਇਹਨਾਂ ਦਾ ਪ੍ਰਬੰਧ ਅੱਜ ਇਹਨਾਂ ਨੇ ਇੰਨਾ ਸੋਹਣਾ ਪ੍ਰਬੰਧ ਕਰਕੇ ਤੁਹਾਡੇ ਬਹਿਣ ਵਾਸਤੇ। ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਗਰਮੀ ਮਹਿਸੂਸ ਹੋਈ ਹੋਣੀ। ਹੋਈ ਕਿਸੇ ਨੂੰ? ਨਹੀਂ। ਇਹਨਾਂ ਦਾ ਸਾਥ ਦਿਆ ਕਰੋ, ਸਹਿਯੋਗ ਦਿਆ ਕਰੋ। ਹੁਣ ਤੇ ਇੰਨਾ ਵਧੀਆ ਸਿਸਟਮ ਆ ਗਿਆ ਵਾ, ਮੈਂ ਤੁਹਾਨੂੰ ਦੱਸਦੀ ਆ, ਅੱਜ ਜੇ ਕੂਲਰ ਤੇ ਪੱਖੇ ਲਾਏ ਨਾ, ਪੂਰੀ ਠੰਡ ਮਿਲ ਰਹੀ ਆ ਤੁਹਾਨੂੰ। ਮਹਾਰਾਜ ਜੀਆਂ ਵਾਸਤੇ ਕਿਰਤ ਕਮਾਈਆਂ ਚੋਂ ਦਸਵਾਂ ਹਿੱਸਾ ਕੱਢੋ। ਗੁਰਮਤਿ ਸਮਾਗਮ ਆਉਂਦੇ ਆ, ਗੁਰੂ ਨਾਨਕ ਦੀ ਗੋਲਕ ਚ ਪਾ ਦਿਓ। ਤੇ ਮੁੜ ਕੇ ਹੁਣ ਤੇ ਏਸੀ ਜਿਹੜੇ ਆ ਉਹ ਵੀ ਕੰਧ 'ਚ ਨਹੀਂ ਫਿੱਟ ਕਰਨੇ ਪੈਂਦੇ ਤੇ ਉਦਾਂ ਹੀ ਚੱਲਦੇ ਆ ਜਿਵੇਂ ਕੂਲਰ ਲਿਆ ਕੇ ਰੱਖੇ ਆ। ਇੰਨਾ ਗੁਰੂ ਘਰ ਨੂੰ ਸਾਥ ਦਿਓ, ਸਹਿਯੋਗ ਕਰੋ ਪ੍ਰਬੰਧਕਾਂ ਦੇ ਨਾਲ ਬਈ ਆਉਣ ਵਾਲੇ ਸਮੇਂ ਦੇ ਵਿੱਚ ਤੇ ਤੁਸੀਂ ਏਸੀ ਲਾ ਲਾ ਕੇ ਬੈਠੋ। ਮੈਂ ਤੇ ਇਹ ਬੇਨਤੀ ਕਰਦੀ ਹੁੰਨੀ ਆ, ਦਸਵੰਧ ਕੱਢੋ। ਜਿਹੜੇ ਗੁਰੂ ਦਾ ਦਿੱਤਾ ਪਾ ਰਹੇ ਆ, ਖਾ ਰਹੇ ਆ, ਹੰਢਾ ਰਹੇ ਆ, ਦਸਵਾਂ ਹਿੱਸਾ ਨਹੀਂ ਕੱਢ ਸਕਦੇ। ਅਸੀਂ ਕਮਾਈ ਕਰਦੇ ਆ, ਸਰਕਾਰ ਟੈਕਸ ਲੈਂਦੀ ਆ, ਕਿਸੇ ਕੋਲੋਂ 4%, ਕੋਈ 10 ਦਿੰਦਾ, ਕੋਈ 40% ਤੱਕ ਸਰਕਾਰ ਨੂੰ ਟੈਕਸ ਪੇ ਦਿੰਦਾ। ਤੇ ਜਿਹੜੇ ਗੁਰੂ ਨੇ ਸਭ ਕੁਝ ਸਾਨੂੰ ਦਿੱਤਾ, ਉਹਦੇ ਵਾਸਤੇ ਦਸਵੰਧ ਕੱਢੋ, ਦਸਵਾਂ ਹਿੱਸਾ ਕੱਢੋ ਤੇ ਗੁਰੂ ਘਰ ਦੇ ਵਿੱਚ ਅਸੀਂ ਪਾਉਂਦੇ ਰਹੀਏ ਤੇ ਇਦਾਂ ਹੀ ਸਮਾਗਮ ਹੁੰਦੇ ਰਹਿਣ, ਗੁਰੂ ਸਾਹਿਬ ਜੀ ਤਰਸ ਕਰਦੇ ਰਹਿਣ, ਸਿੱਖੀ ਦਾ ਪ੍ਰਚਾਰ ਪ੍ਰਸਾਰ ਹੁੰਦਾ ਰਹੇ। ਸਮਾਂ ਤਕਰੀਬਨ ਸਮਾਪਤ ਆ। ਸਾਰੀ ਸੰਗਤ ਦਾ, ਪ੍ਰਬੰਧਕ ਜਨਾਂ ਦਾ, ਗੁਰੂ ਘਰ ਦੇ ਵਜ਼ੀਰਾਂ ਦਾ, ਸਤਿਗੁਰਾਂ ਦਾ ਸਵਾਸ ਸਵਾਸ ਕਰਕੇ ਧੰਨਵਾਦ। ਸਾਡਾ ਵੀਰ ਤੂਫਾਨ ਸਿੰਘ ਬੈਠਾ ਵਾ, ਮਹਾਰਾਜ ਦੀ ਵੱਡੀ ਕਿਰਪਾ ਵਾ, ਢਾਡੀ ਸਿੰਘ ਆ, ਆਪ ਜੀ ਦੇ ਨਗਰ ਦਾ ਵਾ। ਵੇਖੋ ਇਹ ਜਿਹੜੇ ਨੌਜਵਾਨ ਉੱਠਦੇ ਆ, ਇਹਨਾਂ ਵੱਲ ਵੇਖ ਵੇਖ ਕੇ ਆਪਣੇ ਬੱਚਿਆਂ ਨੂੰ ਵੀ ਤੋਰੋ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸਟੇਜਾਂ ਤੇ ਆਉਣਾ ਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ। ਲੱਤਾਂ ਨਹੀਂ ਖਿੱਚਿਆ ਕਰੋ। ਕੋਈ ਬੱਚਾ ਵਾ, ਕੋਈ ਬੁੱਢਾ, ਕੋਈ ਜਵਾਨ। ਮੈਂ ਤੇ ਕਹਿੰਦੀ ਹੁੰਦੀ ਤੁਸੀਂ ਸਾਨੂੰ ਫੋਨ ਕਰਕੇ ਸਾਦਿਓ ਜਿਹੜੇ ਜਥਿਆਂ ਨੂੰ, ਇਹ ਨਾ ਕਿਹਾ ਕਰੋ ਵੀ ਬਿਨ ਬੁਲਾਏ ਜਥੇ ਸੱਦਣੇ ਨਹੀਂ। ਕੋਈ ਆਉਂਦਾ ਵਾ ਵੀ ਭਾਈ ਸਟੇਜ ਤੇ ਕੋਈ ਇੱਕ ਕਵਿਤਾ ਕਹਿ ਕੇ ਚਲੇ ਜਾਂਦਾ, ਉਹਦਾ ਮਾਣ ਸਨਮਾਨ ਕਰਿਆ ਕਰੋ, ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਧੰਨਵਾਦ ਜੀ। ਮਾਤਾ ਜੀ ਮਾਇਆ ਦੇ ਕੇ ਗਏ ਸੀ, ਪਤਾ ਨਹੀਂ ਹੁਣ ਜਗਤਾਰ ਸਿੰਘ ਜੀ ਕਹਿ ਕੇ ਗਏ ਜਾਂ ਜੁਗਰਾਜ ਸਿੰਘ। ਜਗਤਾਰ ਸਿੰਘ ਸੀ, ਚਲੋ ਚੜ੍ਹਦੀ ਕਲਾ। ਧੰਨਵਾਦ ਸਾਰਿਆਂ ਦਾ। ਤੁਹਾਡੇ ਸੱਤ ਵਚਨ, ਸੱਤ ਵਚਨ। ਵੀਰ ਜਗਤਾਰ ਸਿੰਘ ਤੂਫਾਨ, ਮੈਂ ਪਹਿਲਾਂ ਹੀ ਉਹਨਾਂ ਦਾ ਜ਼ਿਕਰ ਕਰ।
ਜੋਬਨਪ੍ਰੀਤ ਸਿੰਘ, ਉਹਨਾਂ ਦਾ ਪਰਿਵਾਰ ਅਰਦਾਸ ਕਰਾਉਂਦਾ ਹੈ। ਵੀਰ ਗੁਰਦਿੱਤ ਸਿੰਘ, ਮਾਤਾ ਦੀ ਅਰਦਾਸ ਆ ਵੀ ਆਪਣੇ ਪਰਿਵਾਰ ਵਿੱਚ ਆਵੇ। ਸੰਗਤ ਦੀ ਅਰਦਾਸ ਵੱਡੀ ਅਰਦਾਸ ਆ ਜੀ। ਸਾਰੀ ਸੰਗਤ ਨੇ ਰਲ ਕੇ ਜਿਹਦਾ ਜਿਹਦਾ ਵੀ ਅਰਦਾਸਾਂ ਵਾ, ਹੁਣ ਮੈਂ ਕੱਲੇ ਕੱਲੇ ਦਾ ਨਾਮ ਤੇ ਨਹੀਂ ਜੇ ਲੈਣਾ, ਸਾਰਿਆਂ ਦਾ ਧੰਨਵਾਦ। ਸਾਰੇ ਸਾਡੇ ਲਈ ਸਦਕਾ ਇੱਥੇ ਰੱਖ ਦੇਣਾ, ਸਾਰਿਆਂ ਦਾ ਹੀ ਧੰਨਵਾਦ। ਆਓ ਇੱਕ ਵਾਰ ਸਰਬੱਤ ਦਾ ਭਲਾ ਮੰਗੀਏ ਤੇ ਫਤਿਹ ਗਜਾਈਏ। ਸਾਨੂੰ ਇੱਥੇ ਸੀਸ ਦੇ ਦਿਆ ਜੇ। ਗੱਜ ਕੇ ਆਖੋ ਜੀ, ਧੰਨ ਗੁਰੂ ਨਾਨਕ ਨਾਮ
ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਭਲਾ। ਜੀ ਕੀ ਫਤਿਹ।